ਸੋਚੋ, ਇਹ ਸਾਰੀ ਦੁਨੀਆ ਜਿੱਥੇ ਅਸੀਂ ਰਹਿ ਰਹੇ ਹਾਂ, ਕੀ ਇਹ ਸੱਚਮੁੱਚ ਸਾਡੀ ਹੈ? ਨਹੀਂ, ਕਿਉਂਕਿ ਇੱਥੇ ਆਉਣ ਵਾਲਾ ਹਰ ਕੋਈ ਇੱਕ ਨਾ ਇੱਕ ਦਿਨ ਚਲਾ ਹੀ ਜਾਂਦਾ ਹੈ। ਕੋਈ 50 ਸਾਲ ਜੀਂਦਾ ਹੈ, ਕੋਈ 70 ਤੇ ਕੋਈ ਉਸ ਤੋਂ ਵੀ ਘੱਟ। ਕਿਉਂਕਿ ਸੰਸਾਰ ਕਿਸੇ ਲਈ ਸਦਾ ਰਹਿਣ ਦੀ ਥਾਂ ਨਹੀਂ, ਇਹ ਤਾਂ ਸਿਰਫ ਕਰਮ ਭੂਮੀ ਹੈ, ਜਿੱਥੇ ਇਨਸਾਨ ਆਪਣੇ ਚੰਗੇ ਤੇ ਮੰਦੇ ਕਰਮ ਕਰਕੇ ਇੱਕ ਦਿਨ ਇੱਥੋਂ ਰਵਾਨਾ ਹੋ ਜਾਂਦਾ ਹੈ। ਇਹ ਗੱਲ ਤਾਂ ਸਾਨੂੰ ਸਭ ਨੂੰ ਪਤਾ ਹੈ ਕਿ ਮੌਤ ਹਰ ਕਿਸੇ ਦੀ ਹੋਣੀ ਹੈ, ਪਰ ਅਸਲ ਰਾਜ਼ ਇਹ ਹੈ ਕਿ ਇਹ ਸੰਸਾਰ ਤਾਂ ਸਿਰਫ ਇੱਕ ਸੁਪਨੇ ਵਾਂਗ ਹੈ। ਜਦ ਤੱਕ ਅੱਖ ਖੁੱਲ੍ਹੀ ਨਹੀਂ, ਸਾਨੂੰ ਇਹੀ ਸਭ ਕੁਝ ਹਕੀਕਤ ਲੱਗਦਾ ਹੈ। ਸੋ ਜਦੋਂ ਇਹ ਸਭ ਕੁਝ ਸੁਪਨਾ ਹੀ ਹੈ, ਤਾਂ ਕਿਉਂ ਨਾ ਅਸੀਂ ਆਪਣੇ ਕਰਮ ਅਜਿਹੇ ਕਰੀਏ ਜੋ ਇਸ ਸੁਪਨੇ ਨੂੰ ਸੋਹਣਾ ਬਣਾ ਦੇਣ, ਕਿਉਂਕਿ ਇੱਕ ਦਿਨ ਇਹ ਸੁਪਨਾ ਮੁੱਕਣਾ ਹੀ ਹੈ। ਇਹ ਸੰਸਾਰ ਸਾਡੇ ਲਈ ਸਦਾ ਨਹੀਂ ਰਹਿਣਾ। ਤੇ ਹੁਣ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਇੱਕ ਅਜਿਹੀ ਕਹਾਣੀ ਜੋ ਤੁਹਾਨੂੰ ਇਸ ਸੰਸਾਰ ਤੇ ਸੁਪਨੇ ਨੂੰ ਹੋਰ ਡੂੰਘਾਈ ਨਾਲ ਸਮਝਣ ਵਿੱਚ ਮਦਦ ਕਰੇਗੀ। ਇਹ ਕਹਾਣੀ ਅਸੀਂ Kal NaloBehtar ਚੈਨਲ ਦੀ ਅਗਲੀ ਵੀਡੀਓ ਵਿੱਚ ਲਿਆ ਰਹੇ ਹਾਂ।